ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਆਪਾਂ ਇਹ ਵਾਲਾ ਗਲਾ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ, V ਗਲਾ ਆਪਾਂ ਬਣਾਇਆ ਸੀ, ਨਾਲ ਦੀ ਨਾਲ ਪੱਟੀ ਨਾਲ ਨਾਲ ਬੁਣ ਕੇ ਆ ਗਿਆ ਦੇਖੋ। ਠੀਕ ਹੈ, V ਗਲਾ ਬਣਾ ਲਿਆ ਹੋਇਆ। ਹੁਣ ਅਸੀਂ ਅੱਗੋਂ ਵੀ ਦੋਨਾਂ ਸਾਈਡਾਂ ਦਾ ਲਓ। ਠੀਕ ਹੈ, ਦੋਨਾਂ ਪੱਟੀਆਂ ਦਾ V ਗਲਾ ਆਪਾਂ ਬਣਾ ਚੁੱਕੇ। ਹੁਣ ਅੱਗੋਂ ਆਪਾਂ ਇਹਦਾ ਗਲਾ ਕਿੱਦਾਂ ਬਣਾਉਣਾ, ਉਹ ਆਪਾਂ ਅੱਜ ਦੇਖਾਂ। ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। V ਗਲਾ ਦੇ ਆਪਾਂ ਦੇਖਾਂਗੇ ਅੱਜ ਪਿੱਛੇ ਵਾਲਾ ਗਲਾ ਅਸੀਂ V ਦਾ ਕਿੱਦਾਂ ਬਣਾਉਣਾ। ਬੈਕ ਸਾਈਡ ਤੋਂ ਪੱਟੀਆਂ ਓਪਨ ਸਾਡੀ ਕੋਟੀ ਹੈ, ਬਟਨਾਂ ਵਾਲੀ ਕੋਟੀ ਹੈ। ਠੀਕ ਹੈ ਜੀ, ਬਟਨਾਂ ਵਾਲੀ ਜੈਕਟ ਬਣਾਈ ਹੈ ਮੈਂ, ਦੇਖੋ ਆਹ ਵਾਲੀ। ਇਹਦੀ ਪਾਕਟਸ ਮੈਂ ਤੁਹਾਨੂੰ ਸਟੈਪ ਬਾय ਸਟੈਪ ਸ਼ੇਅਰ ਕਰ ਚੁੱਕੀ ਹਾਂ ਤੇ ਬਾਕੀ ਤਾਂ ਕਿਉਂਕਿ ਤੁਹਾਨੂੰ ਸਾਰਾ ਬਣਾਉਣਾ ਹੀ ਆਉਂਦਾ, ਇਸ ਲਈ ਸਾਰੇ ਬਾਕੀ ਤਾਂ ਲੋੜ ਹੀ ਨਹੀਂ ਪੈਂਦੀ ਤੁਹਾਨੂੰ। ਤੇ ਆਹ ਵਾਲੀ ਆਪਾਂ ਮੈਂ ਤੁਹਾਨੂੰ ਵੀ ਗਲਾ ਮੈਂ ਕਿੱਦਾਂ ਬਣਾਇਆ, ਪੱਟੀ ਆਪਾਂ ਨਾਲ ਹੀ ਬੁਣੀ, ਕਿਤੋਂ ਪੱਟੀ ਛੱਡੀ ਨਹੀਂ, ਪੱਟੀ ਦੇ ਨਾਲ ਨਾਲ ਹੀ ਵੀ ਗਲੇ ਦੀ ਕਟਾਈ ਕੀਤੀ। ਇਹ ਵੀ ਆਪਾਂ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰ ਚੁੱਕੀ ਹਾਂ, ਕੱਲ ਪਾਈ ਸੀ ਮੈਂ ਇਹ। ਤੇ ਅੱਜ ਹੁਣ ਕੀ ਕਰਨਾ ਵੀ ਆਪਾਂ ਇੰਨੇ ਇੰਨੇ ਪੱਟੀਆਂ ਬੁਣ ਲਈਆਂ, ਹੁਣ ਅਸੀਂ ਪਿੱਛੇ ਵਾਲਾ ਗਲਾ, ਪਰ ਪਿੱਛੇ ਵਾਲਾ ਗਲਾ ਅਸੀਂ ਬੰਦ ਕਰਕੇ ਕੋਈ ਸੀਨਾ ਨਹੀਂ, ਪੱਟੀ ਨਾਲ ਹੀ ਬੁਣਨਾ। ਉਹ ਕਿੱਦਾਂ ਬੁਣਨਾ, ਉਹ ਅੱਜ ਦੀ ਆਪਾਂ ਵੀਡੀਓ 'ਚ ਦੇਖਣ ਜਾ ਰਹੇ ਹਾਂ। ਤੇ ਉਹਦੇ ਲਈ ਅਸੀਂ ਕੀ ਕਰਨਾ, ਪਹਿਲਾਂ ਤਾਂ ਦੇਖੋ ਅਸੀਂ ਆਪਣੀ ਪੱਟੀ ਬੁਣਦੇ ਹੋਏ ਆ ਗਏ, ਆ ਮੋਢੇ ਤੱਕ ਆ ਗਏ, ਤੀਰੇ ਅਸੀਂ ਜੋੜ ਲਏ। ਤੀਰੇ ਵੀ ਮੈਂ ਤੁਹਾਨੂੰ ਕੱਲ ਦੀ ਵੀਡੀਓ 'ਚ ਆਪਾਂ ਦੇਖ ਹੀ ਚੁੱਕੇ ਵੀ ਤੀਰੇ ਜੁੜ ਗਏ ਸੀ। ਤੀਰੇ ਜੁੜਨ ਤੋਂ ਬਾਅਦ ਅਸੀਂ ਕੀ ਕੀਤਾ, ਜਿਹੜੇ ਸਾਡੇ ਪਿਛਲੇ ਕੁੰਡੇ ਸੀ ਉਹਨਾਂ ਨੂੰ ਅਸੀਂ ਅੱਧ ਅੱਧ ਕਰ ਲਿਆ। ਆ ਦੇਖੋ, ਪਿਛਲੇ ਕੁੰਡਿਆਂ ਦਾ ਅਸੀਂ ਅੱਧ ਅੱਧ ਕਰ ਲਿਆ। ਅੱਧੇ ਅਸੀਂ ਇੱਕ ਸਿਲਾਈ 'ਚ ਪਾ ਲਏ, ਅੱਧੇ ਅਸੀਂ ਇੱਕ ਸਿਲਾਈ 'ਚ ਪਾ ਲਏ। ਪਿਛਲੇ ਕੁੰਡੇ ਕੁਛ ਵੀ ਨਹੀਂ ਕੀਤਾ, ਪਿਛਲੇ ਕੁੰਡਿਆਂ ਨੂੰ ਅੱਧੇ ਅਸੀਂ ਇੱਕ ਸਿਲਾਈ 'ਚ ਤੇ ਅੱਧੇ ਇੱਕ ਸਿਲਾਈ 'ਚ ਪਾ ਲਏ। ਠੀਕ ਹੈ, ਅੱਧੇ ਅਸੀਂ ਇੱਕ ਸਿਲਾਈ ਤੇ ਅੱਧੇ ਇੱਕ ਸਿਲਾਈ 'ਚ ਕਿਉਂ ਪਾਏ ਵੀ ਦੋਨਾਂ ਨੂੰ ਅਸੀਂ ਅੱਧੇ ਤੇ ਪਾ ਲਿਆ, ਉਹ ਕਿਉਂ? ਦੇਖੋ ਹੁਣ ਅਸੀਂ ਕੀ ਕਰਨਾ, ਪਹਿਲਾਂ ਅਸੀਂ ਇੱਕ ਸਾਈਡ ਦੀ ਪੱਟੀ ਲੈ ਲਵਾਂਗੇ, ਕੋਈ ਵੀ ਲੈ ਲਓ ਤੁਸੀਂ, ਠੀਕ ਹੈ, ਕਿਉਂਕਿ ਆਪਾਂ ਉੱਨ ਦੋਨੇ ਪਾਸੇ ਰੱਖੀ ਹੋਈ ਹੈ। ਆ ਦੇਖੋ, ਇਹ ਜਿੱਧਰਲੇ ਪਾਸੇ ਹੁੰਨਾ ਚਾਹੇ ਤੁਸੀਂ ਉਹ ਲੈ ਲਓ, ਅਗਰ ਤੁਹਾਡੇ ਇੱਕ ਪਾਸੇ Wool ਹੈ, ਅਗਰ ਤੁਹਾਡੇ ਦੋਨੇ ਪਾਸੇ ਸਿਰੇ ਹੈ ਤਾਂ ਤੁਸੀਂ ਦੋਨੇ ਲੈ ਸਕਦੇ ਹੋ। ਤੁਸੀਂ ਚਾਹੋ ਤਾਂ ਦੋਨੇ ਅੱਧ ਅੱਧ ਕਰਕੇ ਮਾਰਕਰ ਲਗਾ ਲਓ ਇੱਥੇ ਸੈਂਟਰ 'ਚ, ਠੀਕ ਹੈ। ਮਤਲਬ ਕਿ ਪਿੱਛੇ ਵਾਲੇ ਕੁੰਡੇ ਅਸੀਂ ਅੱਧੇ ਇੱਧਰ ਤੇ ਅੱਧੇ ਇੱਧਰ ਕਰ ਲੈਣੇ, ਬਸ ਹੋਰ ਕੁਝ ਵੀ ਨਹੀਂ ਕਰਨਾ। ਅੱਧੇ ਇੱਕ ਸਿਲਾਈ 'ਚ ਪਾ ਲਓ, ਅੱਧੇ ਇੱਕ ਸਿਲਾਈ 'ਚ ਪਾ ਲਓ, ਚਾਹੇ ਇੱਕ ਸਿਲਾਈ 'ਚ ਪਾ ਕੇ ਉਹਦਾ ਸੈਂਟਰ ਕਰਕੇ ਇੱਥੇ ਮਾਰਕਰ ਲਗਾ ਲਓ। ਪਰ ਕਿਉਂਕਿ ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਣ ਜਾ ਰਹੀ ਹਾਂ, ਇਸ ਲਈ ਮੈਂ ਅੱਧੇ ਇੱਕ ਸਿਲਾਈ ਤੇ ਅੱਧੇ ਇੱਕ ਸਿਲਾਈ 'ਚ ਪਾ ਲਿਆ, ਠੀਕ ਹੈ। ਹੁਣ ਜਿਹੜੇ ਅੱਧੇ ਆਪਾਂ ਇੱਕ ਸਿਲਾਈ 'ਚ ਪਾ ਲਏ, ਕੋਈ ਵੀ ਇੱਕ ਸਾਈਡ ਲੈ ਲਈ ਆਪਾਂ, ਪਹਿਲਾਂ ਇਹ ਵਾਲੀ ਲੈ ਲੈਂਦੇ ਹਾਂ। ਲੈ ਕੇ ਅਸੀਂ ਕੀ ਕਰਾਂਗੇ, ਆ ਜਿਹੜੀ ਅਸੀਂ ਪੱਟੀ ਬੁੰਦੇ ਆ ਗਏ ਹੋਏ ਆ, ਦੇਖੋ ਇਹ ਹੈਗੀ ਸਾਡੀ ਪੱਟੀ ਜਿਹੜੀ ਅਸੀਂ ਬੁੰਦੇ ਹੋਏ ਆ ਗਏ ਹੋਏ ਇੱਥੇ ਤੱਕ, ਦੇਖੋ। ਹਾਂ, ਹੁਣ ਪੱਟੀ ਸਾਡੀ ਇੱਧਰੋਂ ਹੈ ਤੇ ਅਸੀਂ ਇੱਥੋਂ ਹੀ ਸਿਲਾਈ 'ਚ ਪਾ ਕੇ ਇੱਥੋਂ ਦੁਬਾਰਾ ਫੇਰ ਪੱਟੀ ਆਪਣੀ ਬੁਣਨੀ ਸ਼ੁਰੂ ਕਰਦੇ ਹਾਂ। ਆਹ ਦੇਖੋ ਅਸੀਂ ਕਿੱਦਾਂ ਕਰਨਾ, ਪਹਿਲੇ ਕੁੰਡੇ ਨੂੰ ਐ stitch ਕੀਤਾ ਜਿੱਦਾਂ ਅਸੀਂ ਕਰੀ ਰਹੇ ਹਾਂ, ਧਾਗੇ ਨੂੰ ਪਿੱਛੇ ਕਰਕੇ ਅਗਲਾ ਕੁੰਡਾ ਸਿੱਧਾ ਆ ਰਿਹਾ, ਪੱਟੀ ਦਾ ਸਿੱਧਾ ਬੁਣਿਆ, ਫਿਰ ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ ਆ ਰਿਹਾ, ਪੁੱਠਾ ਬੁਣਿਆ, ਧਾਗਾ ਪਿੱਛੇ ਕਰਕੇ ਅਗਲਾ ਕੁੰਡਾ ਸਿੱਧਾ, ਮਤਲਬ ਕਿ ਜਿੱਦਾਂ ਵੀ ਅਸੀਂ ਪੱਟੀ ਬੁਣ ਰਹੇ ਹੋ ਤੁਸੀਂ ਉੱਦਾਂ ਪੱਟੀ ਇਹ ਬੁਣ ਲੈਣੀ ਹੈ ਪੂਰੀ, ਜਿਹੜੀ ਕਿ ਨੀਚੋਂ ਤੋਂ ਸਾਡੀ V ਸ਼ੇਪ ਦੀ ਆਈ ਰਹੀ ਹੈ। ਅਸੀਂ ਉਸੇ ਪੱਟੀ ਨੂੰ ਅੱਗੇ ਕੰਟੀਨਿਊ ਬੁਣ ਰਹੇ ਹਾਂ।
ਇੱਕ ਤਰੀਕਾ ਤਾਂ ਇਹ ਵੀ ਪੱਟੀ ਨੂੰ ਬੁਣ ਲਓ, ਪਿਛਲੇ ਕੁੰਡੇ ਨੂੰ ਬੰਦ ਕਰ ਦਿਓ ਤੇ ਪੱਟੀ ਨੂੰ ਨਾਲ ਸੀ ਦਿਓ। ਪਰ ਮੈਂ ਤੁਹਾਡੇ ਲਈ ਅੱਜ ਇੱਕ ਅਲੱਗ ਤਰੀਕਾ ਸ਼ੇਅਰ ਕਰ ਰਹੀ ਹਾਂ। ਅਸੀਂ ਪੱਟੀ ਬੁਣਦੇ ਆ ਗਏ ਲਾਸਟ ਤੱਕ, ਲਾਸਟ ਵਾਲਾ ਸਾਡਾ ਕੁੰਡਾ ਆ ਗਿਆ ਪੱਟੀ ਦਾ, ਠੀਕ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਆਹ ਵਾਲੀ ਸਿਲਾਈ ਹੈ ਜਿਹੜੀ, ਇਹ ਤੇ ਜਿਹੜਾ ਸਾਡਾ ਕੁੰਡਾ ਇਹਨੂੰ ਲਿਆ ਲਿਆ ਦੋਨਾਂ ਨੂੰ, ਦੋਨਾਂ ਨੂੰ ਲੈ ਕੇ ਅਸੀਂ ਚਾਹੇ ਤਾਂ ਲਓ ਤੁਸੀਂ ਇਹੀ ਸਿਲਾਈ, ਇਹਦੇ ਨਾਲ ਅਸੀਂ 2 ਦਾ 1 ਕਰਤਾ, ਠੀਕ ਹੈ। ਇੱਕ ਕੁੰਡਾ ਇੱਧਰੋਂ ਲਿਆ ਤੇ ਪੱਟੀ ਦੇ ਸਾਡੇ ਕੁੰਡੇ ਉਨੇ ਹੀ ਰਹਿਣੇ, ਇਹ ਨਹੀਂ ਕੱਟਣੇ। ਇਹ ਪੱਟੀ ਵਾਲੇ ਕੁੰਡੇ ਦੇ ਨਾਲ ਅਸੀਂ ਇਹ ਵਾਲੇ ਕੁੰਡੇ ਦਾ ਇੱਕ ਕੁੰਡਾ ਘਟਾਤਾ। ਹੁਣ ਅਸੀਂ ਇਹਨੂੰ ਪੁੱਠੇ ਪਾਸੋਂ ਬੁਣਨੀ, ਐਦਾਂ ਇਹਨੂੰ ਉਲਟਾ ਲੈਣਾ। ਹੁਣ ਸਾਡੀ ਸਿਲਾਈ ਚਾਹੇ ਤੁਸੀਂ ਇਹੀ ਚਲਾ ਲੈਣੀ ਜਿਹੜੀ ਕਿ ਅਸੀਂ ਇੱਥੇ ਅੱਧ ਕਰਕੇ ਲਾਇਆ। ਫਿਰ ਦੇਖੋ, ਇਹ ਵਾਲੇ ਕੁੰਡੇ ਨੂੰ ਹੁਣ ਅਸੀਂ ਫਿਰ ਇੱਧਰੋਂ ਐ stitch ਰੱਖਾਂਗੇ। ਐ stitch ਕੀਤਾ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਅਗਲਾ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ। ਇੱਦਾਂ ਹੀ ਪੂਰੀ ਪੱਟੀ ਫਿਰ ਅਸੀਂ ਬੁਣ ਲੈਣੀ ਹੈ ਲਾਸਟ ਤੱਕ। ਤੁਹਾਨੂੰ ਦੋ ਸਲਾਈਆਂ ਮੈਂ ਪੂਰੀਆਂ ਸਟੈਪ ਬਾय ਸਟੈਪ ਬੁਣ ਕੇ ਦੱਸ ਦੇਣੀ ਹੈ। ਬਸ ਫਿਰ ਅਸੀਂ ਇਹਨੂੰ ਅੱਗੇ ਇੱਦਾਂ ਹੀ ਬੁਣਦੇ ਚਲੇ ਜਾਣਾ। ਆ ਹੋ ਗਿਆ, ਆਪਾਂ ਆ ਗਏ ਪੁੱਠਾ ਕੁੰਡਾ, ਸਿੱਧਾ ਕੁੰਡਾ, ਮਤਲਬ ਕਿ ਜਿੱਦਾਂ ਵੀ ਪੱਟੀ ਹੈ ਉਦਾਂ ਹੀ ਅਸੀਂ ਬੁਣ ਲਈ ਪੂਰੀ। ਬੁਣ ਕੇ ਅਸੀਂ ਲਾਸਟ ਤੱਕ ਆ ਗਏ। ਪੱਟੀ ਦੇ ਖੁੱਲੇ ਵਾਲੇ ਪਾਸੇ ਵਾਲਾ ਦੇਖੋ, ਇਹ ਸਾਡਾ ਪੱਟੀ ਦਾ ਖੁੱਲਾ ਵਾਲਾ ਪਾਸਾ ਵਾਲਾ, ਠੀਕ ਹੈ। ਹੁਣ ਅਸੀਂ ਕੀ ਕਰਨਾ, ਇੱਥੋਂ ਫਿਰ ਅਸੀਂ ਇਦਾਂ ਹੀ ਬੁਣਦੇ ਚਲੇ ਜਾਣਾ। ਪਹਿਲਾ ਕੁੰਡਾ stitch ਹੀ ਕਰ ਰਹੇ ਹਾਂ ਅਸੀਂ, ਸਿੱਧਾ ਕੁੰਡਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਮੀਨਸ ਜਿੱਦਾਂ ਵੀ ਪੱਟੀ ਬੁਣ ਰਹੇ ਹਾਂ, ਠੀਕ ਹੈ। ਬੁਣ ਲਈ ਆਪਾਂ, ਫਟਾਫਟ ਬੁਣ ਲੈਣੇ ਪੱਟੀ ਨੂੰ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ, ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਹੁਣ ਅਸੀਂ ਫਿਰ ਆ ਗਏ ਲਾਸਟ ਤੱਕ, ਫਿਰ ਅਸੀਂ ਲਾਸਟ ਤੱਕ ਆ ਗਏ। ਦੇਖੋ, ਆ ਸਾਡਾ ਲਾਸਟ ਵਾਲਾ ਕੁੰਡਾ ਪੱਟੀ ਵਾਲਾ, ਠੀਕ ਹੈ। ਆ ਦੇਖੋ, ਤੇ ਨਾਲ ਅਸੀਂ ਇੱਧਰੋਂ ਆ ਪਿੱਛੋਂ ਕੁੰਡਾ ਲੈ ਰਹੇ ਹਾਂ ਅਸੀਂ। ਆ ਸਾਡੇ ਬੈਕ ਵਾਲੇ ਕੁੰਡੇ ਜਿਹੜੇ ਅਸੀਂ ਅੱਧ ਕਰਕੇ ਸਿਲਾਈ ਚ ਪਾ ਲਏ ਹੋਏ। ਇੱਕ ਕੁੰਡਾ ਅਸੀਂ ਇੱਥੋਂ ਲੈ ਰਹੇ ਹਾਂ ਤੇ ਇੱਕ ਇਹ ਦੋਨੇ ਲਏ ਅਸੀਂ ਇੱਥੇ ਕਰਤਾ 2 ਦਾ 1 ਸਿੱਧਾ ਹੈ, ਕਿਉਂਕਿ ਇਹ ਕੁੰਡੇ ਨੂੰ ਅਸੀਂ ਸਿੱਧਾ ਹੀ ਰੱਖਣਾ ਹੈ। ਇਸ ਤੋਂ ਬਾਅਦ ਫਿਰ ਦੇਖੋ, ਇਹਨੂੰ ਅਸੀਂ ਘੁਮਾ ਲੈਣਾ, ਤਾਂ ਬੈਕ ਵੱਲ ਚੱਲ ਜਾਣਾ, ਪੁੱਠੇ ਪਾਸੇ ਵੱਲ। ਪਹਿਲੇ ਕੁੰਡੇ ਨੂੰ ਐ stitch ਕਰਨਾ, ਹਮੇਸ਼ਾ ਹੀ ਇਹ ਧਿਆਨ ਰੱਖਣਾ। ਜਿਹੜਾ ਕੁੰਡਾ ਅਸੀਂ 2 ਦਾ ਹੀ ਕੀਤਾ ਸੀ, ਹੁਣ ਉਹਨੂੰ ਅਸੀਂ ਬਗੈਰ ਬੁਣੇ ਚੁੱਕ ਲਿਆ। ਇਸ ਤੋਂ ਬਾਅਦ ਜਿੱਦਾਂ ਸਾਡੀ ਪੱਟੀ ਆ ਰਹੀ ਹੈ, ਉਹਨੂੰ ਅਸੀਂ ਇੱਦਾਂ ਹੀ ਬੁਣ ਲੈਣਾ, ਕੁਝ ਵੀ ਨਹੀਂ ਕਰਨਾ। ਦੇਖੋ, ਸਿੱਧੇ ਪੁੱਠੇ ਦੀ ਜਾਂ ਜਿਹੜੀ ਵੀ ਤੁਸੀਂ ਪੱਟੀ ਬਣਾਈ, ਅੱਗੋਂ ਅਸੀਂ ਇਹਨੂੰ ਪੂਰੀ ਇੱਦਾਂ ਹੀ ਬੁਣ ਲੈਣਾ। ਪੂਰੀ ਇੱਦਾਂ ਹੀ ਸਿਰੇ ਤੱਕ ਬੁਣ ਲੈਂਦੇ ਆ। ਸਿਰੇ ਤੱਕ ਬੁਣ ਕੇ ਫਿਰ ਅਸੀਂ ਆ ਜਾਂਦੇ ਹਾਂ ਪਿੱਛੇ ਨੂੰ, ਠੀਕ ਹੈ। ਕੁਝ ਵੀ ਨਹੀਂ ਕਰਨਾ, ਇੱਥੋਂ ਪੱਟੀ ਇੱਦਾਂ ਬੁਣ ਕੇ ਫਿਰ ਅਸੀਂ ਇੱਥੇ ਤੱਕ ਕਰਨੇ ਆ। ਇੱਥੇ ਤੱਕ ਆ ਕੇ ਤੁਹਾਨੂੰ ਫਿਰ ਇੱਕ ਵਾਰੀ ਮੈਂ ਦੱਸ ਦਿੰਦੀ ਹਾਂ। ਆ ਲਓ, ਇੱਥੇ ਤੱਕ ਬੁਣਦੇ ਆ ਗਏ ਆਪਾਂ। ਇੱਥੇ ਆ ਦੇਖੋ ਕੁੰਡਾ ਪੁੱਠਾ, ਇਹਨੂੰ ਪੁੱਠਾ ਬੁਣ ਲਿਆ। ਇਹ ਵਾਲਾ ਸਿੱਧਾ ਕੁੰਡਾ, ਇਹਨੂੰ ਅਸੀਂ ਇੱਦਾਂ ਹੀ ਬਗੈਰ ਬੁਣੇ ਰੱਖਾਂਗੇ। ਇਹ ਵਾਲੇ ਕੁੰਡੇ ਨੂੰ ਅਸੀਂ ਇੱਦਾਂ ਉਲਟਾ ਕੇ ਆ ਦੇਖੋ ਸਿੱਧਾ ਕਰ ਲੈਂਦੇ ਆ। ਸਿੱਧਾ ਕਰਕੇ ਇਹਦੇ ਨਾਲ ਆ ਸਾਡਾ ਪਿੱਛੇ ਵਾਲੀ ਸਾਈਡ ਦਾ ਕੁੰਡਾ, ਇਹ ਇੱਕ ਲੈ ਲਵਾਂਗੇ ਇੱਦਾਂ। ਇੱਕ ਲਿਆ, 2 ਦਾ 1 ਕਰਤਾ।
ਦੋ ਦਾ ਇੱਕ ਕਰਨ ਤੋਂ ਬਾਅਦ ਆ ਸਾਡੇ ਪੱਟੀ ਦੇ ਕੁੰਡੇ ਫੇਰ ਪੂਰੇ ਦੇ ਪੂਰੇ, ਤੇ ਫਿਰ ਅਸੀਂ ਆਪਣੀ ਪੱਟੀ ਨੂੰ ਜਿੱਦਾਂ ਬੁਣ ਰਹੇ ਹਾਂ ਉੱਦਾਂ ਹੀ ਬੁਣ ਲੈਣੀ ਹੈ। ਇੱਦਾਂ ਉਲਟਾ ਲਵਾਂਗੇ। ਉਲਟਾਉਣ ਤੋਂ ਬਾਅਦ ਪਹਿਲੇ ਕੁੰਡੇ ਨੂੰ ਇੱਥੋਂ ਐ stitch ਕਰਾਂਗੇ ਇੱਦਾਂ, ਤੇ ਅਗਲੇ ਕੁੰਡੇ ਸਾਰੇ ਪੱਟੀ ਤੇ ਇੱਦਾਂ ਹੀ ਬੁਣ ਲੈਣਾ, ਪੁੱਠਾ ਸਿੱਧਾ ਜਿੱਦਾਂ ਵੀ ਪੱਟੀ ਬੁਣ ਰਹੇ ਹਾਂ। ਠੀਕ ਹੈ, ਬੁਣ ਕੇ ਫਿਰ ਅਸੀਂ ਇੱਦਾਂ ਹੀ ਇੱਥੇ ਤੱਕ ਆ ਜਾਣਾ ਤੇ ਇੱਥੇ ਆ ਕੇ ਫਿਰ ਅਸੀਂ ਦੋ ਦਾ ਇੱਕ ਕਰਨਾ। ਆ ਲਓ, ਫਿਰ ਅਸੀਂ ਆ ਗਏ ਇੱਥੇ ਤੱਕ, ਧਾਗਾ ਆਪਣੇ ਵੱਲ ਕਰਕੇ ਪੁੱਠਾ ਲਾਸਟ ਤੱਕ ਆ ਗਏ। ਲਾਸਟ ਵਾਲੇ ਕੁੰਡੇ ਨੂੰ ਫਿਰ ਅਸੀਂ ਇੱਦਾਂ ਉਲਟਾਵਾਂਗੇ। ਇਹਦੇ ਨਾਲ ਆ ਇੱਕ ਪਿਛਲਾ ਕੁੰਡਾ ਲਿਆ, ਦੋਨਾਂ ਦਾ ਇੱਕ ਕੀਤਾ। ਦੋਨਾਂ ਦਾ ਇੱਕ ਕਰਨ ਤੋਂ ਬਾਅਦ ਇੱਥੋਂ ਹੀ ਅਸੀਂ ਇਹਨੂੰ ਇੱਦਾਂ ਉਲਟਾ ਲੈਣਾ। ਉਲਟਾ ਕੇ ਇੱਥੋਂ ਫਿਰ ਅਸੀਂ ਆਪਣੀ ਪੱਟੀ ਬੁਣ ਲੈਣੀ ਹੈ, ਜਿੱਦਾਂ ਅਸੀਂ ਪੱਟੀ ਬੁਣੀ ਰਹੇ ਹਾਂ। ਇਹ ਦੇਖੋ, ਪਹਿਲੇ ਕੁੰਡੇ ਨੂੰ ਐ stitch, ਇਹ ਵਾਲੇ ਕੁੰਡੇ ਨੂੰ ਹਮੇਸ਼ਾ ਹੀ ਐ stitch ਕਰਨਾ, ਬਗੈਰ ਬੁਣੇ ਉਤਾਰਨਾ। ਫਿਰ ਅੱਗੇ ਪੱਟੀ ਦੇਖੋ, ਸਾਡਾ ਪਹਿਲਾ ਕੁੰਡਾ ਆ ਰਿਹਾ ਸਾਡਾ ਸਿੱਧਾ ਪੁੱਠਾ ਜਿੱਦਾਂ ਵੀ ਆ ਰਿਹਾ, ਮੀਨਸ ਕਿ ਜਿੱਦਾਂ ਸਾਡੇ ਪੱਟੀ ਦੇ ਕੁੰਡੇ ਆ ਰਹੇ, ਉਹ ਫਿਰ ਅਸੀਂ ਇੱਦਾਂ ਹੀ ਪੱਟੀ ਬੁਣ ਲੈਣੀ। ਬਸ ਇੱਦਾਂ ਹੀ ਕਰਦੇ ਹੋਏ ਅਸੀਂ ਇਹ ਇੱਕ ਇੱਕ ਕੁੰਡਾ ਕਰਕੇ ਘਟਾਈ ਜਾਣਾ। ਹਰ ਇੱਕ ਸਿਲਾਈ 'ਚ ਇੱਕ ਇੱਕ ਕੁੰਡਾ ਅਸੀਂ ਘਟਾਉਂਦੇ ਚਲੇ ਜਾਣਾ ਇਹਨੂੰ ਇੱਦਾਂ ਹੀ। ਤੇ ਇੱਦਾਂ ਹੀ ਜਦ ਤੱਕ ਸਾਡੇ ਕੇ ਅਸੀਂ ਅੱਧਾ ਅੱਧੇ ਕੁੰਡੇ ਕਰ ਲਏ ਹੋਏ ਆ, ਪਿਛਲੇ ਪਾਸੇ ਦੇ ਅਸੀਂ ਕੁੰਡੇ ਅੱਧੇ ਅੱਧੇ ਕਰ ਲਏ ਹੋਏ। ਅੱਧੇ ਅੱਧੇ ਕਰਨ ਤੋਂ ਬਾਅਦ ਅਸੀਂ ਇੱਦਾਂ ਕਰਕੇ ਇੱਕ ਪੱਟੀ ਦਾ ਸਾਈਡ ਲੈ ਲਈ ਹੋਈ ਤੇ ਇੱਕ ਪੱਟੀ ਦੇ ਸਾਈਡ ਦੇ ਨਾਲ ਅਸੀਂ ਇੱਕ ਇੱਕ ਕੁੰਡਾ ਘਟਾਉਂਦੇ ਜਾ ਰਹੇ ਹਾਂ। ਠੀਕ ਹੈ, ਆਹ ਦੇਖੋ, ਸਾਡੀ ਪੱਟੀ ਦੀ ਇੱਕ ਸਾਈਡ ਹੈ, ਇਹਦੇ ਨਾਲ ਅਸੀਂ ਆਹ ਪਿਛਲੇ ਪਾਸੇ ਦੇ ਅੱਧੇ ਕੁੰਡੇ ਆ, ਇਹਨਾਂ ਨੂੰ ਅਸੀਂ ਇਹ ਪੱਟੀ ਦੇ ਨਾਲ ਇੱਕ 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 ਕਰਕੇ ਘਟਾਉਂਦੇ ਚਲੇ ਜਾਣਾ। ਮੀਨਸ ਕਿ ਇੱਧਰੋਂ ਸਿਲਾਈ ਪਾ ਕੇ ਆਵਾਂਗੇ, ਇਹ ਕੁੰਡਾ ਘਟਾ ਲਾਂਗੇ, ਫਿਰ ਇੱਧਰੋਂ ਚੱਲ ਜਾਵਾਂਗੇ, ਇੱਧਰੋਂ ਸਿਲਾਈ ਪਾ ਕੇ ਆਵਾਂਗੇ, ਇੱਦਾਂ ਇੱਦਾਂ ਕਰਦੇ ਹੋਏ ਅਸੀਂ ਇਹ ਕੁੰਡੇ ਘਟਾ ਕੇ ਇੱਥੇ ਤੱਕ ਆ ਜਾਂਦੇ ਹਾਂ। ਇਸ ਤੋਂ ਬਾਅਦ ਤੁਹਾਨੂੰ ਫਿਰ ਮੈਂ ਅੱਗੋਂ ਦੱਸਦੀ, ਇੱਥੇ ਤੱਕ ਪਹਿਲਾਂ ਆ ਜਾਂਦੇ, ਕਿਉਂਕਿ ਹੁਣ ਅਸੀਂ ਇੱਥੇ ਕੁਝ ਵੀ ਨਹੀਂ ਕਰਨਾ, ਆਪਣੀ ਪੱਟੀ ਬੁਣੀ ਜਾਣੀ, ਨਾਲ ਨਾਲ ਇੱਕ ਕੁੰਡਾ ਇੱਧਰੋਂ ਘਟਾਈ ਜਾਣਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੁਣ ਤੱਕ ਇੱਦਾਂ ਹੀ। ਆਹ ਦੇਖੋ, ਆਪਾਂ ਇੱਕ ਸਾਈਡ ਤੇ ਬਣਾਉਂਦੇ ਹੋਏ ਇੱਥੇ ਤੱਕ ਆ ਗਏ। ਦੇਖੋ, ਇੱਥੋਂ ਸ਼ੁਰੂ ਕੀਤਾ ਸੀ ਅਸੀਂ, ਇੱਕ ਇੱਕ ਕੁੰਡਾ ਬੰਦ ਕਰਦੇ ਹੋਏ ਅੱਧ ਤੱਕ ਆ ਗਏ, ਕਿਉਂਕਿ ਅੱਧੇ ਕੁੰਡੇ ਆਪਾਂ ਇੱਕ ਸਿਲਾਈ 'ਚ ਪਾਏ ਸੀ, ਉਹ ਵਾਲੇ ਪੂਰੇ ਹੋ ਗਏ। ਹੁਣ ਦੂਜੇ ਸਾਈਡ ਦੇ ਕੁੰਡੇ ਆ ਸਾਡੇ। ਹੁਣ ਅਸੀਂ ਕੀ ਕਰਨਾ ਵੀ ਦੂਜੀ ਪੱਟੀ ਲੈ ਲੈਣੀ ਆ। ਸਾਡੀ ਦੂਜੀ ਪੱਟੀ ਆ। ਹੁਣ ਦੂਜੀ ਪੱਟੀ ਤੋਂ ਇੱਦਾਂ ਅੱਧੇ ਕੁੰਡੇ ਅਸੀਂ ਇੱਦਾਂ ਬੰਦ ਕਰਦੇ ਆ ਜਾਣਾ। ਠੀਕ ਹੈ, ਅੱਧੇ ਆਪਾਂ ਇੱਕ ਪੱਟੀ ਨਾਲ ਬੰਦ ਕਰ ਲਏ, ਹੁਣ ਇਹ ਦੂਜੀ ਪੱਟੀ ਹੈ। ਦੂਜੀ ਪੱਟੀ ਤੋਂ ਵੀ ਉੱਦਾਂ ਹੀ ਸੇਮ ਬੰਦ ਕਰਨੇ ਜਿੱਦਾਂ ਅਸੀਂ ਪਹਿਲੀ ਪੱਟੀ ਤੋਂ ਕੀਤਾ। ਚਲੋ ਫਿਰ ਵੀ ਥੋੜ੍ਹਾ ਜਿਹਾ ਆਪਾਂ ਦੇਖ ਲੈਂਦੇ ਹਾਂ। ਆ ਦੇਖੋ, ਇੱਦਾਂ ਹੀ ਬੰਦ ਅਸੀਂ ਪੱਟੀ ਬੁਣਦੇ ਆ ਜਾਣਾ ਲਾਸਟ ਤੱਕ। ਇਹ ਸਿੱਧੇ ਪੁੱਠੇ ਦੀ ਪੱਟੀ ਹੈ ਤਾਂ ਸਿੱਧੇ ਪੁੱਠੇ ਦੀ ਬੁਣ ਲੈਣੀ ਹੈ। ਪੂਰੀ ਪੱਟੀ ਬੁਣਨ ਤੋਂ ਬਾਅਦ ਅਸੀਂ ਆ ਗਏ ਹੁਣ ਬਿਲਕੁਲ ਲਾਸਟ ਕੁੰਡੇ ਤੇ। ਇਹ ਆ ਦੇਖੋ, ਇਹ ਵਾਲਾ ਸਾਡਾ ਲਾਸਟ ਕੁੰਡਾ ਹੈ, ਆਹ ਦੇਖੋ। ਠੀਕ ਹੈ, ਆਹ ਦੇਖੋ ਇਹ ਵਾਲਾ, ਆਹ ਦੇਖੋ ਇਹ ਵਾਲਾ। ਠੀਕ ਹੈ, ਇਹਦੇ ਨਾਲ ਹੁਣ ਅਸੀਂ ਕੀ ਕਰਨਾ, ਇਹਦੇ ਨਾਲ ਅਸੀਂ ਇੱਕ ਕੁੰਡਾ ਇੱਧਰੋਂ ਲੈਣਾ, ਦੇਖੋ ਇਹ ਕੁੰਡਾ ਹੋ ਗਿਆ, ਤੇ ਇੱਕ ਕੁੰਡਾ ਅਸੀਂ ਹੁਣ ਇੱਧਰੋਂ ਲੈਣਾ, ਆਹ ਵਾਲਾ ਜਿਹੜਾ ਸਾਡਾ, ਇਹ ਸਾਡੇ ਪਿੱਛੇ ਵਾਲੇ ਕੁੰਡੇ ਆ, ਪਿੱਛੇ ਵਾਲੇ ਕੁੰਡਿਆਂ ਤੋਂ ਅਸੀਂ ਇੱਕ ਕੁੰਡਾ ਲਵਾਂਗੇ ਤੇ ਇੱਕ ਕੁੰਡਾ ਇਹ ਲਵਾਂਗੇ, ਦੋਨਾਂ ਨੂੰ ਲੈ ਕੇ ਅਸੀਂ ਇੱਦਾਂ 2 ਦਾ 1 ਕਰ ਦੇਵਾਂਗੇ। ਕਰਨ ਤੋਂ ਬਾਅਦ ਫਿਰ ਇਹਨੂੰ ਉਲਟਾ ਕੇ ਇੱਦਾਂ ਹੀ ਜਿੱਦਾਂ ਅਸੀਂ ਪਹਿਲਾਂ ਪੱਟੀ ਬੁਣ ਰਹੇ ਹਾਂ ਉੱਦਾਂ ਹੀ ਫਿਰ ਅਸੀਂ ਆਪਣੀ ਪੱਟੀ ਨੂੰ ਬੁਣ ਲੈਣਾ। ਆਹ ਦੇਖੋ, ਦੇਖੋ ਇਹ ਸਾਡੇ ਆ ਦੇਖੋ ਬੈਕ ਸਾਈਡ ਦੇ ਕੁੰਡੇ ਆ ਦੇਖੋ, ਤੇ ਇੱਧਰ ਵਾਲੀ ਪੱਟੀ ਆ ਦੇਖੋ ਅਸੀਂ ਬੰਦ ਕਰਦੇ ਹੋਏ ਆ ਦੇਖੋ ਇੱਥੋਂ ਪੱਟੀ ਸ਼ੁਰੂ ਸੀ, ਅਸੀਂ ਇੱਕ ਇੱਕ ਕੁੰਡਾ ਬੰਦ ਕਰਦੇ ਹੋਏ ਸੈਂਟਰ ਤੱਕ ਆ ਗਏ ਹੋਏ ਆ। ਹੁਣ ਅਸੀਂ ਦੂਜੀ ਸਾਈਡ ਤੇ ਸ਼ੁਰੂ ਕਰ ਲਈ, ਇਹ ਵੀ ਇੱਦਾਂ ਹੀ ਇੱਕ ਇੱਕ ਕੁੰਡਾ ਬੰਦ ਕਰਦੇ ਹੋਏ ਅਸੀਂ ਇੱਥੇ ਤੱਕ ਆ ਜਾਣਾ। ਬੰਦ ਕਰ ਲਿਆ। ਬੰਦ ਕਰਨ ਤੋਂ ਬਾਅਦ ਹੁਣ ਅਸੀਂ ਆਪਣੀ ਪੂਰੀ ਪੱਟੀ ਇੱਦਾਂ ਹੀ ਬੁਣ ਲੈਣੀ ਹੈ। ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਧਾਗਾ ਆਪਣੇ ਵੱਲ, ਇੱਦਾਂ ਹੀ ਦੂਜੀ ਅਸੀਂ ਇਹ ਹੁਣ ਦੂਜੀ ਸਿਲਾਈ ਆਪਣੀ ਪਾਉਣ ਲੱਗੇ ਹਾਂ। ਪੂਰੀ ਪੱਟੀ ਬੁਣ ਕੇ ਫਿਰ ਅਸੀਂ ਇੱਥੇ ਤੱਕ ਆ ਜਾਂਦੇ ਹਾਂ। ਅਸੀਂ ਆ ਗਏ, ਪਹਿਲੇ ਕੁੰਡੇ ਨੂੰ ਐ stitch ਕੀਤਾ, ਦੂਜੇ ਕੁੰਡੇ ਨੂੰ ਪੁੱਠਾ, ਧਾਗਾ ਪਿੱਛੇ, ਅਸੀਂ ਇਹ ਫਿਰ ਪੂਰੀ ਪੱਟੀ ਬੁਣ ਲਈ। ਆਹ ਦੇਖੋ, ਬਸ ਪੂਰੀ ਪੱਟੀ ਬੁਣ ਕੇ ਲਾਸਟ ਵਾਲੇ ਕੁੰਡੇ ਦੇ ਨਾਲ ਅਸੀਂ ਗਲੇ ਦੇ ਜਿਹੜੇ ਪਿਛਲੀ ਸਾਈਡ ਵਾਲੇ ਕੁੰਡੇ ਰੱਖੇ ਹੋਏ ਆ ਉਹਨਾਂ ਦੇ ਨਾਲ ਇੱਕ ਇੱਕ ਕੁੰਡਾ, ਉਹ ਵਾਲੇ ਕੁੰਡੇ ਦਾ ਇੱਕ ਕੁੰਡਾ ਅਸੀਂ ਘਟਾਉਣਾ। ਅਸੀਂ ਆਹ ਪੱਟੀ ਦਾ ਕੋਈ ਕੁੰਡਾ ਨਹੀਂ ਘਟਾ ਰਿਹਾ। ਦੇਖੋ ਲਾਸਟ ਵਾਲਾ ਕੁੰਡਾ ਆ ਗਿਆ, ਇਹਨੂੰ ਅਸੀਂ ਲਿਆ, ਨਾਲ ਹੀ ਅਸੀਂ ਇੱਧਰੋਂ ਆਹ ਵਾਲਾ ਕੁੰਡਾ ਲਿਆ, ਦੋਨਾਂ ਨੂੰ ਲਿਆ ਤੇ 2 ਦਾ 1 ਕਰਤਾ। ਧਿਆਨ ਰੱਖਣਾ ਪੱਟੀ ਦੇ ਕੁੰਡੇ ਸਾਡੇ ਪੂਰੇ ਦੇ ਪੂਰੇ ਉਨੇ ਹੀ ਹੈ। ਇੱਥੋਂ ਫਿਰ ਬੈਕ ਚੱਲ ਜਾਣਾ, ਫਿਰ ਅਸੀਂ ਆਪਣੀ ਪੂਰੀ ਪੱਟੀ ਨੂੰ ਇੱਦਾਂ ਹੀ ਬੁਣ ਲੈਣਾ। ਪਹਿਲੇ ਕੁੰਡੇ ਨੂੰ stitch ਕਰਕੇ ਇੱਦਾਂ ਹੀ, ਬਸ ਇੱਦਾਂ ਹੀ ਕਰਦੇ ਹੋਏ ਅਸੀਂ ਇੱਕ ਇੱਕ ਕਰਕੇ ਇਹ ਵਾਲੇ ਸਾਰੇ ਕੁੰਡੇ ਘਟਾ ਲੈਣੇ ਆ। ਆਹ ਦੇਖੋ, ਫਿਰ ਅਸੀਂ ਇੱਦਾਂ ਹੀ ਪੂਰੇ ਇੱਧਰੋਂ ਬੁਣ ਲੈਣਾ। ਬੁਣ ਕੇ ਫਿਰ ਆ ਦੇਖੋ ਇੱਥੇ ਤੱਕ ਪੱਟੀ ਬੁਣ ਕੇ ਇਹ ਵਾਲਾ ਇੱਕ ਕੁੰਡਾ ਫਿਰ ਬੈਕ ਸਾਈਡ ਦਾ ਲੈ ਕੇ ਇਹਦੇ ਨਾਲ ਫਿਰ ਇੱਦਾਂ ਇੱਕ ਘਟਾ ਲੈਣਾ। ਇਹ ਵਾਲੀ ਸਿਲਾਈ ਅਸੀਂ ਫਿਰ ਪੂਰੀ ਦੇਖ ਲੈਂਦੇ ਹਾਂ। ਦੇਖੋ ਲਿਆ, ਪੂਰੀ ਪੱਟੀ ਬੁਣ ਕੇ ਪੱਟੀ ਅਸੀਂ ਜਿੱਦਾਂ ਬੁਣ ਰਹੇ ਹਾਂ ਉੱਦਾਂ ਹੀ ਬੁਣਨੀ ਹੈ। ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਇਹ ਵਾਲਾ ਤਰੀਕਾ ਕੌਣ ਕੌਣ ਯੂਜ਼ ਕਰਦਾ। ਸ਼ਾਇਦ ਤੁਸੀਂ ਪਹਿਲਾਂ ਹੀ ਕਈ ਇਹ ਤਰੀਕਾ ਯੂਜ਼ ਕਰਦੇ ਹੋਣ, ਪਰ ਜਿਹੜੇ ਨਹੀਂ ਕਰਦੇ ਉਹਨਾਂ ਲਈ ਮੈਂ ਸਪੈਸ਼ਲੀ ਲੈ ਕੇ ਆਈ ਹਾਂ ਇਹ। ਆਹ ਦੇਖੋ, ਲਾਸਟ ਤੱਕ ਆ ਗਏ। ਲਾਸਟ ਵਾਲਾ ਪੱਟੀ ਵਾਲਾ ਕੁੰਡਾ ਪਲੱਸ ਇੱਕ ਪਿੱਛੇ ਵਾਲਾ ਕੁੰਡਾ, ਦੋਨੇ ਲਏ, ਦੋ ਦਾ ਇੱਕ ਕਰਤਾ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੋਂ ਫਿਰ ਅਸੀਂ ਆਪਣੀ ਪੂਰੀ ਪੱਟੀ ਇੱਦਾਂ ਹੀ ਬੁਣ ਲੈਣੀ। ਬਸ ਇੱਦਾਂ ਹੀ ਬੁਣਦੇ ਜਾਣਾ ਜਦ ਤੱਕ ਇਹ ਸਾਡੇ ਸਾਰੇ ਕੁੰਡੇ ਬੰਦ ਨਹੀਂ ਹੋ ਜਾਂਦੇ। ਜਦੋਂ ਅਸੀਂ ਸਾਰੇ ਕੁੰਡੇ ਬੰਦ ਕਰਕੇ ਫਿਰ ਇੱਥੇ ਪੁੱਜ ਜਾਵਾਂਗੇ, ਇੱਧਰਲੀ ਪੱਟੀ ਵੀ ਸਾਡੇ ਇੱਥੇ ਤੱਕ ਪਹੁੰਚ ਚੁੱਕੀ ਹੈ ਤੇ ਇਹ ਵੀ ਇੱਥੇ ਤੱਕ ਪਹੁੰਚ ਚੁੱਕੀ ਹੈ, ਤਾਂ ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਇਹਨੂੰ ਅਸੀਂ ਫਿਰ ਕਿੱਦਾਂ ਬੰਦ ਕਰਨਾ। ਆਹ ਦੇਖੋ, ਅਸੀਂ ਇੱਥੇ ਤੱਕ ਆਉਂਦੇ ਹੋਏ ਆ ਇੱਕ ਸਾਈਡ ਅਸੀਂ, ਆ ਦੇਖੋ, ਇਹ ਸਾਡੀ ਬੈਕ ਹੈ। ਬੈਕ ਦੇ ਅਸੀਂ ਇੱਕ ਸਾਈਡ ਇੱਥੇ ਤੱਕ ਜੋੜਦੇ ਆ ਗਏ ਤੇ ਦੂਜੀ ਵੀ ਆ ਦੇਖੋ। ਹੁਣ ਅਸੀਂ ਕੀ ਕਰਨਾ ਵੀ ਇੱਥੋਂ ਅਸੀਂ ਜੋੜਾਂਗੇ ਸੂਈ ਨਾਲ ਤਾਂ ਕਿ ਇਹ ਵੀ ਪਤਾ ਨਾ ਲੱਗੇ। ਉਹਦੇ ਲਈ ਅਸੀਂ ਕੀ ਕਰਨਾ, ਸਿਰਫ ਅਸੀਂ ਇੰਨਾ ਕੁ ਹੀ ਧਾਗਾ ਰੱਖਾਂਗੇ। ਆ ਦੇਖੋ, ਇੰਨਾ ਕੁ ਬਹੁਤ ਹੈ ਕਿਉਂਕਿ ਥੋੜ੍ਹੇ ਜਿਹੇ ਕੁੰਡੇ ਜੋੜਨੇ ਆਪਾਂ। ਇੱਥੋਂ ਇਹਨੂੰ ਕੱਟ ਕਰ ਲਾਂਗੇ, ਠੀਕ ਹੈ। ਕੱਟ ਕਰਕੇ ਅਸੀਂ ਸੂਈ 'ਚ ਪਾਵਾਂਗੇ ਧਾਗਾ ਤੇ ਅੱਗੋਂ ਇਹਨੂੰ ਜੋੜਦੇ ਹਾਂ, ਕਿਉਂਕਿ ਸੂਈ ਨਾਲ ਹੀ ਜੋੜਾਂਗੇ ਤਾਂ ਹੀ ਉਹ ਮਤਲਬ ਕਿ ਸਾਡੇ ਜਿਹੜਾ ਜੁਆਇੰਟ ਹੈ ਇੱਥੇ ਪਤਾ ਨਹੀਂ ਲੱਗੂਗਾ ਫਿਰ ਵੀ ਅਸੀਂ ਕਿੱਦਾਂ ਜੋੜਿਆ। ਆ ਦੇਖੋ, ਹੁਣ ਸਾਡੇ ਦੋਨੇ ਸਿੱਧੀਆਂ ਸਾਈਡਾਂ ਦੇਖੋ, ਆਹ ਵੀ ਸਾਈਡ ਸਿੱਧੀ ਹੈ, ਇਹ ਵੀ ਸਾਈਡ ਸਿੱਧੀ ਹੈ। ਦੋਨੇ ਸਿੱਧੀਆਂ ਸਾਈਡ ਲੈ ਕੇ ਅਸੀਂ ਇੱਦਾਂ ਇਹਨੂੰ ਰੱਖ ਲੈਣਾ। ਹੁਣ ਅਸੀਂ ਕੀ ਕਰਨਾ ਵੀ ਪਹਿਲਾਂ ਜਿਹੜਾ ਹੈਗਾ ਆਹ ਵਾਲਾ ਕੁੰਡਾ, ਇਹ 'ਚ ਅਸੀਂ ਇੱਦਾਂ, ਆਹ ਦੇਖੋ, ਇੱਦਾਂ ਪਾਣਾ, ਸੂਈ ਨੂੰ ਇੱਦਾਂ ਪਾਣਾ, ਠੀਕ ਹੈ ਜੀ। ਪਾ ਕੇ ਇਹ ਕੁੰਡੇ ਨੂੰ ਉਤਾਰ ਦੇਣਾ ਨੀਚੇ। ਹੁਣ ਕੀ ਕੀਤਾ, ਜਿਹੜਾ ਦੂਜਾ ਕੁੰਡਾ ਇਹ 'ਚ ਅਸੀਂ ਇੱਦਾਂ ਧਾਗਾ ਆ ਕੀਤਾ ਇੱਦਾਂ, ਤੇ ਕੁੰਡਾ ਸਾਡਾ ਸਿਲਾਈ ਦੇ ਉੱਪਰ ਹੀ ਹੈ, ਇਹਨੂੰ ਅਸੀਂ ਉਤਾਰਿਆ ਨਹੀਂ ਹੈ। ਹੁਣ ਅਸੀਂ ਕੀ ਕਰਨਾ ਵੀ ਇੱਧਰਲੀ ਸਾਈਡ ਵਾਲਾ ਕੁੰਡਾ ਲੈਣਾ, ਜਿਹੜਾ ਇਹ ਵਾਲਾ, ਠੀਕ ਹੈ। ਇਹਨੂੰ ਇੱਦਾਂ ਹੀ ਸਿਲਾਈ ਤੇ ਰਹਿਣ ਦੇਣਾ, ਉਤਾਰਨਾ ਨਹੀਂ ਹੈ, ਇਹ ਧਿਆਨ ਰੱਖਣਾ। ਤੇ ਹੁਣ ਅਸੀਂ ਆਹ ਵਾਲੇ ਕੁੰਡਾ ਜਿਹੜਾ ਇਹਨੂੰ ਲੈਣਾ ਇੱਦਾਂ, ਇਹਨੂੰ ਇੱਦਾਂ ਲੈਣਾ, ਆਹ ਦੇਖੋ, ਠੀਕ ਹੈ ਜੀ। ਲੈਣ ਤੋਂ ਬਾਅਦ ਇਹਨੂੰ ਅਸੀਂ ਸਿਲਾਈ ਤੋਂ ਉਤਾਰ ਦੇਣਾ। ਜਿਹੜਾ ਇਹ ਵਾਲਾ ਕੁੰਡਾ ਹੋਊਗਾ ਨਾ, ਇਹਨੂੰ ਅਸੀਂ ਸਿਲਾਈ ਤੋਂ ਉਤਾਰ ਦੇਣਾ। ਆਹ ਵਾਲੇ ਜਿਹੜਾ ਇਹਦੇ ਵਾਲਾ, ਇਹਨੂੰ ਅਸੀਂ ਇੱਦਾਂ ਫੜ ਲਵਾਂਗੇ, ਬਸ ਇਹਨੂੰ ਉਤਾਰਨਾ ਨਹੀਂ ਹੈ, ਇੱਦਾਂ ਹੀ ਰੱਖਣਾ ਇਹਨੂੰ, ਠੀਕ ਹੈ। ਹੁਣ ਆਹ ਵਾਲਾ ਵੀ ਹੈ ਜਿਹਦੇ ਵਿੱਚ ਅਸੀਂ ਧਾਗਾ ਪਾਇਆ ਹੋਇਆ, ਤੇ ਹੁਣ ਇੱਧਰ ਵੀ ਅਸੀਂ ਧਾਗਾ ਪਾ ਕੇ ਇਹਨੂੰ ਲਿਆਏ। ਹੁਣ ਅਸੀਂ ਇਹ ਵਾਲੇ ਕੁੰਡੇ ਨੂੰ ਉਤਾਰਨਾ, ਪਰ ਇਹ 'ਚ ਦੇਖੋ ਵੀ ਅਸੀਂ ਸੂਈ ਕਿੱਦਾਂ ਪਾਣੀ ਹੈ, ਇਹ ਜ਼ਰਾ ਧਿਆਨ ਨਾਲ ਦੇਖੋ। ਹੁਣ ਅਸੀਂ ਇਹ 'ਚ ਜਿਹੜਾ ਪਾਣਾ, ਇਹ ਇੱਦਾਂ ਪਾਣੀ ਹੈ ਸੂਈ, ਅੱਗੇ ਤੋਂ ਪਿੱਛੇ ਨੂੰ ਇੱਦਾਂ, ਠੀਕ ਹੈ। ਸੂਈ ਇੱਦਾਂ ਪਾਉਣ ਤੋਂ ਬਾਅਦ ਅਸੀਂ ਹੁਣ ਇਹਨੂੰ ਧਾਗਾ ਕੱਢ ਲਿਆ ਤੇ ਇਹ ਵਾਲੇ ਕੁੰਡੇ ਨੂੰ ਅਸੀਂ ਉਤਾਰ ਦੇਣਾ ਹੁਣ, ਕਿਉਂਕਿ ਇਸ 'ਚ ਸਾਡੀ ਦੋ ਵਾਰੀ ਸੂਈ ਨਿਕਲ ਗਈ। ਹੁਣ ਅਸੀਂ ਦੇਖੋ, ਇਹ ਉਤਾਰਨ ਤੋਂ ਬਾਅਦ ਹੁਣ ਅਸੀਂ ਕੀ ਕਰਨਾ, ਹੁਣ ਇਹ ਵਾਲੇ 'ਚ ਅਸੀਂ ਪਾਣੀ ਹੈ ਸੂਈ, ਆਹ ਵਾਲਾ ਜਿਹੜਾ ਇਹ ਧਿਆਨ ਦੇਖੋ ਵੀ ਹੁਣ ਅਸੀਂ ਇਸ 'ਚ ਪਾਣਾ, ਇਸ 'ਚ ਅਸੀਂ ਐਦਾਂ ਪਾਣਾ। ਐਦਾਂ ਪਾਉਣ ਤੋਂ ਬਾਅਦ ਇਹ ਸਾਡਾ ਕੁੰਡਾ ਸਿਲਾਈ ਦੇ ਉੱਪਰ ਹੀ ਰਹੂਗਾ, ਇਹਨੂੰ ਉਤਾਰਾਂਗੇ ਨਹੀਂ। ਤੇ ਹੁਣ ਆ ਜਿਹੜਾ ਦੂਜਾ ਕੁੰਡਾ ਇਹਨੂੰ ਦੇਖੋ, ਇਹ ਅਸੀਂ ਦੇਖੋ ਇਹਨੂੰ ਅਸੀਂ ਇੱਦਾਂ ਨੀਚੋਂ ਲਿਆ, ਇਹਨੂੰ ਅਸੀਂ ਇੱਦਾਂ ਉੱਪਰੋਂ ਇੱਦਾਂ ਇੱਥੋਂ ਪਾਵਾਂਗੇ। ਹੁਣ ਇੱਦਾਂ ਪਾਵਾਂਗੇ, ਆ ਦੇਖੋ, ਠੀਕ ਹੈ। ਪਾਉਣ ਤੋਂ ਬਾਅਦ ਇਹਨੂੰ ਅਸੀਂ ਕੁੰਡੇ ਨੂੰ ਉਤਾਰ ਦੇਣਾ, ਠੀਕ ਹੈ। ਇਹ ਅਸੀਂ ਪਾ ਕੇ ਉਤਾਰ ਦੇਣਾ ਕਿਉਂਕਿ ਇਸ 'ਚ ਸਾਡੀ ਦੁਬਾਰਾ ਧਾਗਾ ਹੋ ਗਿਆ। ਹੁਣ ਅਸੀਂ ਇਸ 'ਚ ਜਦੋਂ ਪਾਣਾ, ਇਸ 'ਚ ਅਸੀਂ ਪਾਣਾ ਪਿੱਛੇ ਤੋਂ ਇੱਦਾਂ ਅੱਗੇ ਨੂੰ, ਬਾਹਰ ਨੂੰ ਰਹੂਗਾ ਸਾਡਾ। ਪਾ ਲਿਆ। ਹੁਣ ਦੇਖੋ ਇਹ ਅਸੀਂ ਸੂਈ ਤੇ ਸਿਲਾਈ ਤੇ ਰਹਿਣ ਤਾਂ ਇਹਨੂੰ ਉਤਾਰਿਆ ਨਹੀਂ ਹੈ। ਹੁਣ ਆ ਗਿਆ ਸਾਡਾ ਪਹਿਲਾ ਵਾਲਾ, ਆਹ ਵਾਲਾ ਜਿਹ 'ਚੋਂ ਕਿ ਅਸੀਂ ਇੱਕ ਵਾਰੀ ਪਾ ਚੁੱਕੇ ਹਾਂ, ਠੀਕ ਹੈ। ਇਹ ਸਾਡਾ ਪਹਿਲੇ ਵਾਲਾ ਕੁੰਡਾ ਜਿਸ 'ਚੋਂ ਅਸੀਂ ਇੱਕ ਵਾਰੀ ਪਾ ਚੁੱਕੇ ਹਾਂ। ਇਸ 'ਚ ਅਸੀਂ ਫੇਰ ਪਾਵਾਂਗੇ ਇੱਦਾਂ, ਦੇਖੋ ਅੱਗੇ ਤੋਂ ਪਿੱਛੇ ਨੂੰ। ਪਾਉਣ ਤੋਂ ਬਾਅਦ ਇਹਨੂੰ ਅਸੀਂ ਉਤਾਰ ਦੇਣਾ, ਆਹ ਦੇਖੋ, ਠੀਕ ਹੈ। ਤੇ ਇਹ ਸਾਡਾ ਹੁਣ ਅਸੀਂ ਫੇਰ ਇਹਨੂੰ ਇੱਧਰੋਂ ਇੱਦਾਂ ਪਾਵਾਂਗੇ, ਇਹ ਸਾਡਾ ਸਿਲਾਈ 'ਚ ਹੀ ਰਹੂਗਾ। ਆ ਦੇਖੋ ਤੁਹਾਨੂੰ ਦੇਖਣਾ ਇੱਦਾਂ ਸਾਡਾ ਦੇਖੋ ਬਣਨਾ ਸ਼ੁਰੂ ਹੋ ਗਿਆ। ਦੇਖੋ ਆਪਸ 'ਚ ਜੁੜਨੇ ਸ਼ੁਰੂ ਹੋ ਗਏ। ਫਿਰ ਦੇਖੋ ਅਸੀਂ ਫੇਰ ਇਹਨੂੰ ਇੱਦਾਂ ਹੀ ਲੈ ਜਾਣਾ, ਇਹਨੂੰ ਪਾਉਣ ਤੋਂ ਬਾਅਦ ਇੱਥੇ 'ਚ ਰਹਿਣ ਦੇਵਾਂਗੇ, ਠੀਕ ਹੈ। ਤੇ ਇਹ ਵਾਲਾ ਕੁੰਡਾ ਅਸੀਂ ਇੱਕ ਵਾਰੀ ਪਹਿਲਾਂ ਪਾ ਚੁੱਕੇ, ਇਹਨੂੰ ਅਸੀਂ ਦੂਜੀ ਵਾਰ ਇੱਦਾਂ ਪਾ ਕੇ ਆ ਦੇਖੋ ਇਹਨੂੰ ਇੱਥੋਂ ਉਤਾਰ ਦੇਣਾ। ਇੱਦਾਂ ਪਾ ਕੇ ਇਹਨੂੰ ਆਪਾਂ ਦਿੱਤਾ ਉਤਾਰ, ਠੀਕ ਹੈ। ਇੱਕ ਨੂੰ ਅਸੀਂ ਉਤਾਰ ਕੇ ਜਿਹੜਾ ਦੂਜਾ ਕੁੰਡਾ ਉਹਨੂੰ ਅਸੀਂ ਉਤਾਰਦੇ ਨਹੀਂ ਹੈ। ਫਿਰ ਦੂਜੇ ਕੁੰਡੇ ਨੂੰ ਅਸੀਂ ਦੇਖੋ ਫੇਰ ਕਿੱਦਾਂ ਬੁਣਨਾ, ਜਰਾ ਇਹ ਧਿਆਨ ਨਾਲ ਤੁਸੀਂ ਬਸ ਰੱਖੋ। ਇਹਨੂੰ ਫੇਰ ਅਸੀਂ ਆ ਦੇਖੋ ਇੱਥੋਂ ਪਾਵਾਂਗੇ, ਠੀਕ ਹੈ। ਇੱਕ ਕੁੰਡੇ ਨੂੰ ਅਸੀਂ ਉਤਾਰ ਦਿੰਦੇ ਹਾਂ, ਦੂਜੇ ਕੁੰਡੇ ਨੂੰ ਅਸੀਂ ਉਤਾਰਦੇ ਨਹੀਂ, ਦੂਜਾ ਸਾਡਾ ਸਿਲਾਈ ਤੇ ਰਹਿੰਦਾ, ਪਰ ਉਹਨੂੰ ਅਸੀਂ ਇੱਦਾਂ ਸੂਈ 'ਚ ਪਰੋ ਲੈਂਦੇ ਹਾਂ, ਠੀਕ ਹੈ। ਹੁਣ ਅਸੀਂ ਦੇਖੋ ਇਸ 'ਚ ਇੱਕ ਵਾਰੀ ਧਾਗਾ ਪਹਿਲਾਂ ਕੱਢ ਚੁੱਕੇ ਹਾਂ, ਠੀਕ ਹੈ। ਹੁਣ ਇਹਨੂੰ ਅਸੀਂ ਕਿੱਦਾਂ ਲੈ ਕੇ ਆਉਣਾ, ਇਹ ਦੇਖੋ ਇਹ ਸਾਡਾ ਦੇਖੋ ਅਸੀਂ ਅੰਦਰਲੀ ਸਾਈਡ ਤੋਂ ਇਹਨੂੰ ਕਰ ਲਿਆ ਹੋਇਆ, ਦੇਖੋ ਅੰਦਰਲੀ ਸਾਈਡ ਤੋਂ ਆ ਦੇਖੋ ਅੰਦਰਲੀ ਸਾਈਡ ਤੇ ਇਹਦੇ ਪਾਇਆ। ਤੇ ਹੁਣ ਜਿਹੜਾ ਆਹ ਵਾਲਾ ਇਹਦੇ ਅਸੀਂ ਇੱਦਾਂ ਬਾਹਰਲੀ ਸਾਈਡ ਤੋਂ ਪਾ ਲੈਣਾ, ਠੀਕ ਹੈ ਜੀ। ਜਦੋਂ ਇਹਨੂੰ ਅਸੀਂ ਇੱਕ ਵਾਰੀ ਪਹਿਲਾਂ ਕਰ ਲਵਾਂਗੇ ਤਾਂ ਇਹਨੂੰ ਅਸੀਂ ਇੱਦਾਂ ਉਤਾਰ ਦੇਵਾਂਗੇ। ਉਤਾਰਨ ਤੋਂ ਬਾਅਦ ਹੁਣ ਜਿਹੜਾ ਦੂਜਾ ਲੈਣਾ ਅਸੀਂ ਉਹ ਇੱਦਾਂ ਲੈਣਾ, ਠੀਕ ਹੈ। ਦੂਜਾ ਅਸੀਂ ਇੱਦਾਂ ਲੈ ਕੇ ਇਹਨੂੰ ਸਿਲਾਈ ਤੇ ਹੀ ਰਹਿਣ ਦੇਣਾ। ਹੁਣ ਅਸੀਂ ਇਹ ਵਾਲੇ ਨੂੰ ਫੇਰ, ਠੀਕ ਹੈ, ਇਹ ਲੈਣ ਕੇ ਸਿਲਾਈ ਤੇ ਰਹਿਣ ਤਾਂ ਹੁਣ ਅਸੀਂ ਇਹ ਵਾਲਾ ਪਹਿਲਾ ਤੇ ਦੂਜਾ ਦੋਨੇ ਕੁੰਡਿਆਂ ਨੂੰ ਦੋ ਵਾਰੀ ਕਰਨਾ। ਇੱਕ ਵਾਰੀ ਅਸੀਂ ਪਹਿਲੇ ਨੂੰ, ਇੱਕ ਵਾਰੀ ਅਸੀਂ ਦੂਜੇ ਨੂੰ। ਇਹ ਜਰਾ ਧਿਆਨ ਨਾਲ ਦੇਖੋ ਵੀ ਪਹਿਲੇ ਨੂੰ ਅਸੀਂ ਕਿੱਦਾਂ ਕਰ ਰਹੇ ਹਾਂ ਤੇ ਦੂਜੇ ਨੂੰ ਅਸੀਂ ਕਿੱਦਾਂ ਕਰ ਰਹੇ ਹਾਂ। ਆਹ ਦੇਖੋ ਫਿਰ ਅਸੀਂ ਇੱਥੋਂ ਪਾਇਆ, ਇੱਥੋਂ ਪਾਉਣ ਤੋਂ ਬਾਅਦ ਅਸੀਂ ਇੱਦਾਂ ਇਹਨੂੰ ਉਤਾਰ ਦੇਣਾ ਤੇ ਇੱਦਾਂ ਕਰ ਲੈਣਾ। ਇਸ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਦੇ ਇੱਦਾਂ ਪਾ ਲੈਣਾ, ਪਾ ਕੇ ਇੱਥੇ ਸਿਲਾਈ 'ਚ ਹੀ ਰਹਿਣ ਦੇਣਾ ਕੁੰਡੇ ਨੂੰ, ਠੀਕ ਹੈ। ਤੇ ਇਹ ਵਾਲੇ ਨੂੰ ਅਸੀਂ ਫੇਰ ਆਹ ਦੇਖੋ, ਇਹ ਕੁੰਡਾ ਜਿਹਨੂੰ ਅਸੀਂ ਇੱਕ ਵਾਰੀ ਪਹਿਲਾਂ ਬੁਣ ਚੁੱਕੇ, ਹੁਣ ਅਸੀਂ ਇਹਨੂੰ ਇੱਦਾਂ ਪਾ ਲਵਾਂਗੇ, ਠੀਕ ਹੈ। ਤੇ ਪਾਉਣ ਤੋਂ ਬਾਅਦ ਇਹਨੂੰ ਸਿਲਾਈ ਤੋਂ ਉਤਾਰ ਦੇਵਾਂਗੇ, ਕਰਕੇ ਇਹਨੂੰ ਉਤਾਰ ਦੇਵਾਂਗੇ ਇਹ ਵਾਲੇ ਕੁੰਡੇ ਨੂੰ, ਠੀਕ ਹੈ। ਉਤਾਰਨ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਇੱਦਾਂ ਪਾ ਕੇ ਰੱਖ ਲਵਾਂਗੇ ਇੱਦਾਂ, ਠੀਕ ਹੈ। ਫਿਰ ਅਸੀਂ ਇਹ 'ਚ ਇੱਦਾਂ ਪਾਵਾਂਗੇ ਤੇ ਇਹਨੂੰ ਉਤਾਰ ਦੇਵਾਂਗੇ। ਬਸ ਇੱਦਾਂ ਹੀ ਅਸੀਂ ਇਹਨੂੰ ਬੁਣਦੇ ਚਲੇ ਜਾਣਾ। ਇਸ ਤੋਂ ਬਾਅਦ ਨਾਲ ਦੇ ਅਸੀਂ ਇੱਦਾਂ ਪਾ ਲਵਾਂਗੇ, ਇਹ ਸਾਡਾ ਕੁੰਡਾ ਸਿਲਾਈ ਤੇ ਰਹੂਗਾ, ਠੀਕ ਹੈ। ਫਿਰ ਬਸ ਅਸੀਂ ਇੱਦਾਂ ਹੀ ਇਹਨੂੰ ਬਣਾਉਂਦੇ ਚਲੇ ਜਾਣਾ ਤੇ ਆਹ ਦੇਖੋ, ਸਾਡਾ ਬੜਾ ਹੀ ਵਧੀਆ ਸੂਈ ਨਾਲ ਇੱਦਾਂ ਜੁੜਦਾ ਸ਼ੁਰੂ ਹੋ ਜਾਣਾ। ਦੇਖੋ, ਬਸ ਇੱਦਾਂ ਹੀ ਆਪਾਂ ਇਹਨੂੰ ਜੋੜ ਲੈਣਾ। ਹੁਣ ਤੁਹਾਨੂੰ ਸਮਝ ਆ ਗਿਆ ਹੋਣਾ। ਅਗਰ ਤੁਹਾਨੂੰ ਹਜੇ ਵੀ ਨਹੀਂ ਲੱਗਿਆ ਤਾਂ ਆਪਾਂ ਇੱਕ ਵਾਰੀ ਫੇਰ ਦੇਖ ਲੈਂਦੇ ਇਹਨੂੰ ਵੀ ਇਹਨੂੰ ਆਪਾਂ ਕਿੱਦਾਂ ਕਰ ਰਹੇ ਹਾਂ। ਬਸ ਅਸੀਂ ਹਰ ਇੱਕ ਕੁੰਡੇ ਚੋਂ ਦੋ ਵਾਰੀ ਸੂਈ ਕੱਢਣੀ, ਧਿਆਨ ਰੱਖਣਾ, ਹਰ ਇੱਕ ਕੁੰਡੇ ਚੋਂ ਦੋ ਵਾਰੀ ਸੂਈ ਨਿਕਲਣੀ ਹੈ। ਹੁਣ ਇਹ ਚੋਂ ਅਸੀਂ ਸੂਈ ਕੱਢੀ ਹੈ ਤੇ ਇਹਨੂੰ ਅਸੀਂ ਸਿਲਾਈ ਤੇ ਰਹਿਣ ਦੇਣਾ, ਇਹਨੂੰ ਅਸੀਂ ਉਤਾਰ ਨਹੀਂ ਰਹੇ। ਹੁਣ ਅਸੀਂ ਕੱਢਣੀ ਹੈ ਆਪਣੇ ਇਹ ਵਾਲੇ ਕੁੰਡੇ ਚੋਂ ਸੂਈ ਇੱਦਾਂ ਤੇ ਇਹਨੂੰ ਅਸੀਂ ਸਿਲਾਈ ਤੋਂ ਉਤਾਰ ਦੇਣਾ, ਠੀਕ ਹੈ। ਇਹਨੂੰ ਸਿਲਾਈ ਤੋਂ ਉਤਾਰਨ ਤੋਂ ਬਾਅਦ ਅਸੀਂ ਇਹ ਵਾਲੇ ਤੇ 'ਚ ਅਸੀਂ ਇੱਦਾਂ ਇਹਨੂੰ ਪਾ ਲੈਣਾ, ਠੀਕ ਹੈ ਜੀ। ਬਸ ਇਹ ਧਿਆਨ ਰੱਖਣਾ, ਇੱਕ ਵਾਰੀ ਅਸੀਂ ਇਹਦੇ ਉੱਪਰੋਂ ਪਾ ਰਹੇ ਹਾਂ, ਇੱਕ ਵਾਰੀ ਅਸੀਂ ਇਹਦੇ ਅੰਦਰੋਂ ਪਾ ਰਹੇ ਹਾਂ, ਤਾਂ ਹੀ ਇਹ ਸਾਡੀ ਇੱਦਾਂ ਬੁਣ ਕੇ ਆਣਾ ਇਹ। ਬਸ ਇੱਦਾਂ ਇੱਕ ਕੁੰਡਾ ਉਤਾਰੀ ਜਾਣਾ ਹੈ ਤੇ ਦੂਜੇ 'ਚ ਅਸੀਂ ਇੱਦਾਂ ਧਾਗਾ ਪਾ ਕੇ ਰੱਖੀ ਜਾਣਾ ਹੈ ਇਹ 'ਚ। ਬਸ ਇੱਦਾਂ ਹੀ ਅਸੀਂ ਇਹਨੂੰ ਬੰਦ ਕਰਦੇ ਚਲੇ ਜਾਣਾ। ਦੇਖੋ, ਸਾਡਾ ਇੱਦਾਂ ਹੀ ਇਹਨੇ ਬੰਦ ਹੋ ਜਾਣਾ, ਠੀਕ ਹੈ। ਆਪਾਂ ਇਹਨੂੰ ਸਾਰੇ ਨੂੰ ਕਰ ਲੈਂਦੇ ਬੰਦ। ਬੰਦ ਕਰਕੇ ਫਿਰ ਆਪਾਂ ਤਕਰੀਬਨ ਸਾਰੇ ਕੁੰਡੇ ਸਾਡੇ ਬੰਦ ਹੀ ਹੋਣ ਲੱਗੇ। ਆਹ ਦੇਖੋ, ਸਾਡਾ ਬਿਲਕੁਲ ਇੱਥੇ ਇੱਦਾਂ ਜੁੜ ਗਿਆ, ਦੇਖੋ, ਠੀਕ ਹੈ ਜੀ। ਹੁਣ ਅਸੀਂ ਕੀ ਕਰਨਾ, ਸਾਡਾ ਦੇਖੋ ਵੀ ਗਲਾ ਹੋ ਗਿਆ ਤਿਆਰ। ਮੈਂ ਤੁਹਾਨੂੰ ਇਹਦੀ ਲੁੱਕ ਦਿਖਾਨੀ ਹੈ। ਆਪਾਂ ਇਹਨੂੰ ਸੂਈ ਨੂੰ ਇੱਥੇ ਚੰਗੀ ਤਰ੍ਹਾਂ ਗੱਠ ਮਾਰ ਕੇ ਇਹਨੂੰ ਤੋੜ ਦੇਵਾਂਗੇ, ਧਾਗਿਆਂ ਨੂੰ ਐਨ ਚੰਗੀ ਤਰ੍ਹਾਂ ਬਾਈਂਡ ਕਰਕੇ। ਹਮੇਸ਼ਾ 1, 2, 3 ਨੋਟਸ ਗਲੇ ਦੀਆਂ ਜ਼ਰੂਰ ਲਗਾਇਆ ਕਰੋ, ਠੀਕ ਹੈ। ਇਹਨੂੰ ਬਾਈਂਡ ਆਫ ਵਾਸਤੇ ਕਰ ਦਿੰਦੇ ਹਾਂ ਆਪਾਂ। ਬਾਈਂਡ ਆਫ ਕਰਕੇ ਅਸੀਂ ਦੇਖਦੇ ਹਾਂ ਇਹਦੀ ਗਲੇ ਦੀ ਲੁੱਕ ਆ। ਦੇਖੋ, ਇੱਦਾਂ ਧਾਗਾ ਲੈ ਜਾਵਾਂਗੇ ਵਿੱਚੋਂ ਤੇ ਇੱਥੇ ਆ ਕੇ ਇੱਕ ਵਾਰੀ ਫੇਰ ਅਸੀਂ ਇਹਨੂੰ ਇੱਕ ਵਾਰੀ ਫੇਰ ਇੱਥੇ ਇੱਦਾਂ ਕਰ ਦੇਣਾ ਤਾਂ ਕਿ ਧਾਗਾ ਸਾਡਾ ਕਦੇ ਵੀ ਕਿਤੇ ਵੀ ਨਾ ਨਿਕਲੇ। ਫਿਰ ਅਸੀਂ ਇੱਕ ਵਾਰੀ ਇਹਨੂੰ ਅੱਗੇ ਲੈ ਜਾਵਾਂਗੇ, ਇੱਥੇ ਜਾ ਕੇ ਫਿਰ ਅਸੀਂ ਇੱਕ ਵਾਰੀ ਇੱਥੇ ਤੇ ਗੱਠ ਮਾਰ ਦੇਵਾਂਗੇ। ਇੱਦਾਂ ਕਰਕੇ ਫਿਰ ਅਸੀਂ ਇਹਨੂੰ ਹੁਣ ਕੱਟ ਦਿੰਦੇ ਹਾਂ, ਠੀਕ ਹੈ ਜੀ। ਦੇਖੋ, ਆਹ ਸਾਡੇ ਵੀ ਗਲੇ ਦੀ ਫਾਈਨਲ ਲੁੱਕ ਆ ਗਈ ਆ, ਦੇਖੋ, ਸਾਡਾ ਇੱਥੋਂ ਇੰਨਾ ਡੂੰਘਾ ਬੁਣਿਆ। ਬਾਕੀ ਬਟਨ ਲਗਾਉਣ ਤੋਂ ਬਾਅਦ ਇਹਦੀ ਪੂਰੀ ਫਾਈਨਲ ਲੁੱਕ ਮੈਂ ਤੁਹਾਨੂੰ ਦਿਖਾ ਦੂੰਗੀ। ਆ ਦੇਖੋ, ਇਹ ਸਾਡਾ ਦੇਖੋ, ਇੱਥੇ ਅਸੀਂ ਜੁਆਇੰਟ ਪਾਇਆ ਪਰ ਕਿਤੇ ਨਹੀਂ ਪਤਾ ਲੱਗ ਰਿਹਾ ਦੇਖੋ, ਕਿਉਂਕਿ ਅਸੀਂ ਇਹਨੂੰ ਸੂਈ ਨਾਲ ਜੋੜਿਆ। ਜਦ ਸੂਈ ਨਾਲ ਜੋੜਦੇ ਤਾਂ ਫਿਰ ਵਧੀਆ ਜੁੜ ਜਾਂਦਾ, ਉੱਦਾਂ ਸਿਲਾਈ ਨਾਲ ਵੀ ਜੋੜ ਸਕਦੇ ਹੋ ਤੁਸੀਂ ਇਹਨੂੰ, ਤਾਂ ਸਿਲਾਈ ਨਾਲ ਵੀ ਕੋਈ ਚੱਕਰ ਨਹੀਂ ਪੈਂਦਾ। ਦੇਖੋ, ਆ ਸਾਡਾ ਪੂਰਾ ਗਲਾ ਬਣ ਕੇ ਤਿਆਰ ਹੋ ਗਿਆ। ਫਿਰ ਬਣਾਓ ਇਦਾਂ ਗਲਾ, ਨਾਲ ਹੀ ਆਪਾਂ ਬੁਣਿਆ ਹੋਇਆ ਸਾਰਾ ਕੁਝ ਨਾਲ ਹੀ ਕੀਤਾ ਹੋਇਆ। ਤਾਂ ਹੁਣ ਰਹਿ ਗਏ ਇਹਦੇ ਮੋਢੇ, ਉਹ ਆਪਾਂ ਫਿਰ ਅਗਲੀ ਵੀਡੀਓ 'ਚ ਕਿਸੇ 'ਚ ਸ਼ੇਅਰ ਕਰਾਂਗੇ। ਫਿਰ ਜਦੋਂ ਪੂਰਾ ਬਣ ਜਾਊਗਾ ਤਾਂ ਬਟਨ ਲਗਾ ਕੇ ਆਪਾਂ ਤੁਹਾਨੂੰ ਮੈਂ ਇਹਦੀ ਪੂਰੀ ਲੁੱਕ ਵੀ ਦਿਖਾ ਦੂੰਗੀ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਨਾਲ। ਜੇ ਕੱਲ੍ਹ ਤੱਕ ਮੇਰਾ ਇਹ ਹੋ ਗਿਆ ਤਾਂ ਮੈਂ ਇਹਦੇ ਮੋਢੇ ਹੀ ਤੁਹਾਨੂੰ ਲੈ ਕੇ ਆਉਂਗੀ, ਆਪਾਂ ਇਹਦੇ ਮੋਢੇ ਬਣਾਵਾਂਗੇ।